ਸ਼ੇਰ ਮੱਝ ਦੇ ਸੋਖੇ ਨਹੀਂ ਸਾਂਭਣੇ, ਮੇਰੇ ਯਾਰ ਕਰਦੇ ਪੁੱਠੇ ਕੰਮ ਨੇ, ਬੜਾ ਸ਼ਗਲ ਕੀਤਾ ਕਸੇ ਚੰਮ ਨੇ, ਲੋੜੀ ਇੰਡਸਟਰੀ ਅੱਗੇ ਪਾਉ ਮੰਨ ਨੇ।
ਨਾਮ ਬਥੇਰਾ ਲੈਣ ਦੀ ਕਿਤੇ ਲੋੜ ਨਹੀਂ,
ਸਾਲੇ ਅੱਗੇ ਪਿੱਛੇ।
ਸ਼ੇਰੋ, ਕੀ ਹੋ ਗਿਆ ਯਾਰ? ਇੰਨੀ ਡਿਮਾਂਡਿੰਗ ਪਰਫਾਰਮੈਂਸ ਸੀਗੀ, ਤੁਹਾਨੂੰ ਪਤਾ ਇਹ?
ਯਾਰ ਵੀਰੇ, ਐਡਾ ਸੋਹਣਾ ਲਿਖਿਆ ਪਿਆ ਤੁਸੀਂ।
ਤੋਂ ਮਿਊਜ਼ਿਕ ਯਾਰ, ਮੈਂ ਕਹਿੰਦਾ ਜੇ ਹੈ ਨਾ ਆਪਾਂ ਤਿਆਰੀ ਕੀਤੀ ਹੋਵੇ ਤਾਂ ਕੰਟੈਂਟ ਬਹੁਤ ਵੱਡਾ ਯਾਰ, ਇਹ ਬਹੁਤ ਜ਼ਿਆਦਾ ਵੱਡਾ ਕੰਟੈਂਟ ਆ।
ਨਹੀਂ ਸਰ, ਮੈਂ ਸਹੀ ਸੀ, ਰਿਆਜ਼ ਕੀਤਾ ਪੂਰਾ ਸਰ।
ਆਪਣਾ ਭਾਊ ਵੀਰੇ।
ਵੀਰੇ, ਲਿਖਿਆ ਕੱਲ ਸੀ ਇਹ।
ਚਲੋ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ। ਦੇਖੋ, ਹੁਣ ਤੁਹਾਨੂੰ ਇਹ ਚੀਜ਼ ਦਾ ਪਤਾ ਸੀਗਾ ਹਨਾ ਕਿ ਆਪਣਾ ਕੰਪੀਟੀਸ਼ਨ ਆ ਹਨਾ, ਐਂਡ ਆਪਾਂ ਉਹ ਲੈਵਲ ਤੇ ਆ ਗਏ ਆ ਜਿੱਥੇ ਇਹ ਤੋਂ ਬਾਅਦ ਫਿਨਾਲੇ ਆ ਹਨਾ।
ਹਾਂਜੀ ਵੀਰੇ।
ਸੋ ਆਪਾਂ ਨੂੰ ਚਾਹੀਦਾ ਕਿ ਇਹ ਪ੍ਰੀਪਰੇਸ਼ਨ ਜਿਹੜੀ ਆ ਪਹਿਲਾਂ ਕਰਕੇ ਰੱਖੀਏ।
ਹਾਂਜੀ ਵੀਰੇ।
ਹਨਾ, ਇਹ ਆਪਾਂ ਹੁਣ ਇਹ ਨਹੀਂ ਕਹਿ ਸਕਦੇ ਕਿ ਐਕਸਕਿਊਜ਼ ਨਹੀਂ ਦੇ ਸਕਦੇ ਕਿ ਹਾਂਜੀ ਵੀਰੇ, ਮੈਂ ਕੱਲ ਲਿਖਿਆ।
ਉਹ ਤੁਹਾਨੂੰ ਪਤਾ ਜਿਹੜਾ ਆ ਮੌਕਾ ਆ, ਇਹ ਫੇਰ ਸਾਲ ਬਾਅਦ ਆਉਣਾ ਆ।
ਹਾਂਜੀ ਵੀਰੇ।
ਸਾਲ 'ਚ ਇੱਕ ਵਾਰੀ ਸ਼ੋਅ ਹੋਣਾ ਆ।
ਦੇਖੋ ਜੀ, ਕਿੰਨਾ ਸਬਰ ਰੱਖਿਆ ਹੋਣਾ। ਸੋਚੋ।
ਸਬਰ ਰੱਖਿਆ, ਮਿਹਨਤ ਤੁਹਾਡੀ ਕਿੰਨੀ ਹੈ ਤੇ ਸਬਰ।
ਨਹੀਂ, ਪਰ ਦੋਨੇ ਜਣੇ ਸੋਹਣਾ ਗਾਉਂਦੇ ਹੋ।
ਵਧੀਆ ਕਰਦੇ ਆ। ਉਹ ਤਾਂ ਬਾਈ ਤਾਂ ਮੈਨੂੰ ਟੁੱਟ ਕੇ ਹੀ ਪੈ ਗਿਆ, ਕਹਿੰਦਾ ਲੈ ਮੈਂ ਤਾਂ ਮੂੰਹ ਜ਼ਬਾਨੀ ਸੁਣਾ ਦਿੰਦਾ ਟਕ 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 ਸਾਰਾ ਭਾਈ।
ਮਨ ਭਾਈ ਦਾ ਬਹੁਤ ਸੋਹਣਾ ਸੋਹਣਾ ਗਾਇਆ ਭਾਈ।
ਹਾਂ, ਇਹਨੂੰ ਲੈ ਜਾਓ ਭਾਜੀ, ਘਰੇ ਲੈ ਜਾਓ।
ਨਹੀਂ, ਵੇਖਦੇ ਰਹੀਦੀਆਂ ਰੀਲਾਂ ਭਾਈ ਦੀਆਂ ਵੀ, ਦਿਲ ਲੱਗਿਆ ਰਹਿੰਦਾ ਪੂਰਾ।
ਮਾਝੇ ਵੱਲ ਲੈ ਜਿਓ ਇਹਨਾਂ ਨੂੰ, ਮਾਝੇ ਵੱਲ।
भाई, बाऊ ने मन रख लिया है। हाँ जी।
ਭਾਊ ਨਹੀਂ ਮੈਮ, ਭਾਊ ਕਹੋ, ਭਾਊ।
वो फिर से ਇਹ ਮੈਨੂੰ ਬਾਰ-ਬਾਰ ਚਿੜਾਉਂਦਾ ਹੈ।
ਨਹੀਂ ਮੈਡਮ, ਭਾਊ, ਇਟਸ ਭਾਊ।
ਇਹ ਪਾਊ ਮੈਨੂੰ ਬਾਰ-ਬਾਰ ਚਿੜਾਉਂਦਾ ਹੈ ਕਿ ਮੈਨੂੰ ਬੋਲਣਾ ਨਹੀਂ ਆਉਂਦਾ।
ਮੈਡਮ, ਪਹਿਲਾਂ ਬੋਲੋ।
ਕਿਵੇਂ ਬੋਲਦੇ ਆ ਬਾਊ?
ਪਾਉ।
ਪਾਊ।
ਭਾਊ।
ਪਾਊ।
ਬੀ ਤੋਂ ਨਹੀਂ ਭਾਊ ਭਰਾਵਾ, ਬੀ ਤੋਂ।
मैं पाऊ बराबर तो हूँ यार, मुझे पाऊ पाऊ सिखांदा रहंदा है।
ਚਲੋ
ਮੈਮ।
ਵਧੀਆ ਸੀ ਯਾਰ ਦੋਵਾਂ ਦਾ ਹੁਣ, ਪਰ ਫੈਸਲਾ ਇੱਕ ਦੇ ਹੱਕ 'ਚ ਤਾਂ ਆਪਾਂ ਨੂੰ ਕਰਨਾ ਪੈਣਾ ਆ।
ਬਹੁਤ ਸੋਹਣਾ
ਤੇ ਬਾਕੀ ਯਾਰੀ ਤੁਹਾਡੀ ਮੈਡਮ ਦੱਸਿਆ ਮਿਸਾਲ ਹੈ, ਵਧੀਆ ਇਦਾਂ ਹੋਣੀ ਚਾਹੀਦੀ, ਯਾਰੀ ਹੋਣੀ ਚਾਹੀਦੀ। ਅੱਜ ਕੱਲ੍ਹ ਬਹੁਤ ਘੱਟ ਯਾਰ ਹੁੰਦੇ ਜਿਹੜੇ ਇੱਕ ਦੂਜੇ ਨਾਲ ਖੜਦੇ ਆ। ਬਾਕੀ ਦੋਵਾਂ ਵਿੱਚੋਂ ਜਿਹੜਾ ਵੀ ਢਾਊਗਾ, ਉਹਨੂੰ ਬੈਸਟ ਵਿਸ਼ੇਸ ਅਗਲੇ ਸਾਲ ਲਈ ਹੋਰ ਮਿਹਨਤ ਕਰੋ। ਪਤਾ ਕਿਉਂ? ਕਿਉਂਕਿ ਆਪਣਾ ਜਿਹੜਾ ਫਿਊਚਰ ਆ, ਤੁਸੀਂ ਇਹਦੇ ਤੇ ਨਿਸ਼ਾਵਰ ਕਰ ਦਿੱਤਾ ਆ ਕਿ ਇਹ ਤੋਂ ਬਾਅਦ ਤੁਹਾਡੇ ਕੋਲ ਹੋਰ ਕੋਈ ਓਪਰਚੁਨਿਟੀ ਇੰਗਲਿਸ਼ ਦੇ ਵਿੱਚ ਕਹ ਲਓ ਹੈ ਨਹੀਂ ਹੈਗੀ, ਹੈ ਨਾ?
ਹਾਂਜੀ ਵੀਰੇ।
ਤੇ ਜੇ ਤੁਸੀਂ ਇਹਦੇ ਪ੍ਰਤੀ ਵਧੀਆ ਨਹੀਂ ਹੋਵੋਗੇ, ਵਫਾਦਾਰ ਨਹੀਂ ਹੋਵੋਗੇ ਕੰਮ ਦੇ ਪ੍ਰਤੀ, ਮੈਨੂੰ ਨਹੀਂ ਲੱਗਦਾ ਫਿਰ ਆਪਾਂ ਜੇ ਆਪਾਂ ਕੋਈ ਆਪਣੀ ਗਲਤੀ ਕੱਢਦਾ ਵੀ ਹੈ ਨਾ ਕਿ ਬਾਈ ਤੁਹਾਤੋਂ ਵਧੀਆ ਨਹੀਂ ਹੋਇਆ ਸੀ, ਉਹਨੂੰ ਸਹਿਣਾ ਸਿੱਖੋ ਕਿ ਹਾਂ ਜੇ ਨਹੀਂ ਹੋਇਆ ਬਾਈ ਕੋਈ ਨਹੀਂ, ਅਗਲੀ ਹੋਰ ਵਧੀਆ ਕਰ ਦੇਵਾਂਗੇ।
ਹਾਂਜੀ ਹਾਂਜੀ ਬਾਈ।
ਕਿਉਂਕਿ ਫਿਰ ਟਾਈਮ ਲੱਗਦਾ ਲੱਗਦਾ ਫਿਰ ਟਾਈਮ ਬਹੁਤ ਲੱਗ ਜਾਂਦਾ। ਫਿਰ ਉਹ ਕਹਾਵਤ ਹੈਗੀ ਪੰਜਾਬੀ ਵਿੱਚ, ਅਬ ਪਛਤਾਏ ਕਿਆ ਪਛਤਾਏ ਜਬ ਚਿੜੀਆ ਚੁੱਗੀ ਖੇਤ। ਇਹ ਜੇ ਕੋਈ ਆਪਾਂ ਨੂੰ ਕੋਈ ਦੱਸਦਾ, ਅੱਜ ਕੱਲ੍ਹ ਕੋਈ ਦੱਸਣ ਵਾਲਾ ਨਹੀਂ ਹੁੰਦਾ, ਦੱਸਦੇ ਬਹੁਤ ਘੱਟ ਜਾਣੇ ਹੁੰਦੇ ਆ।
ਬਾਕੀ ਨੋ ਡਾਊਟ ਯਾਰ, ਲਿਖਤ ਦੋਨਾਂ ਦੀ ਬਹੁਤ ਸੋਹਣੀ ਆ।
ਹਾਂ, ਲਿਖਤ ਵਧੀਆ ਹੈ, ਹਾਂ, ਕਿਉਂ ਇੱਕ ਫਲੋ ਵੀ ਯਾਰ ਬੜਾ ਘੈਂਟ ਸੀਗਾ ਕਿ।
ਧੰਨਵਾਦ ਬਈ।
Thank you ਭਾਜੀ, thank you.
ਨਹੀਂ, ਬਾਕੀ ਨਾ ਮੈਂ ਵੈਸੇ ਇੱਕ ਚੀਜ਼ ਕਹੂੰਗਾ, ਜੇ ਇੱਥੇ ਅਸੀਂ ਜੱਜਮੈਂਟ ਲਈ ਬੈਠੇ ਨਾ, ਜੇ ਮੈਨੂੰ ਥੋੜਾ ਜਿਹਾ ਕਿਤੇ ਲੱਗਿਆ ਨਾ, ਮੈਂ ਤਾਂ ਹੀ ਦੱਸਿਆ ਸੀਗਾ ਨਾ।
ਨਹੀਂ ਨਹੀਂ ਠੀਕ ਹੈ ਸਰ, ਠੀਕ ਹੈ। ਤੁਹਾਡੀ ਨਹੀਂ, ਸਰ, ਠੀਕ
ਤੁਹਾਨੂੰ ਉਹ ਚੀਜ਼ ਜੇ ਬੁਰੀ ਲੱਗੀ ਤਾਂ ਸੌਰੀ, ਬਟ ਜਿੱਥੇ ਤੁਸੀਂ ਭੁੱਲੇ ਸੀ ਉਹ ਮੈਨੂੰ ਦਿਖਦਾ ਪਿਆ ਸੀ, ਮੈਂ ਤੁਹਾਨੂੰ ਤਾਂ ਹੀ ਦੱਸਿਆ ਸੀ। ਬਾਕੀ ਰਿਜ਼ਲਟ ਦੱਸ ਦਈਏ?
ਬਾਕੀ ਰਿਜ਼ਲਟ ਉਹੀ ਦੱਸਣਗੇ ਹੁਣ।
ਚਲੋ ਦੱਸੋ।
आप दोनों मेरे पास आ जाएं प्लीज़ और अपना अपना हाथ दे दें ताकि मैं विनर अनाउंस करूं।